ਬਾਈ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਭਰਾ ਦਲਜੀਤ। ਅੱਜ ਅਸੀਂ ਆਏ ਹੋਏ ਹਾਂ ਜੇਠੂਕੇ ਪਿੰਡ ਸਾਡੇ ਵੀਰ ਨੂੰ ਮਿਲਣ। ਇਹਨੇ 7-8 ਸਾਲ ਦਾ ਤਜਰਬਾ ਹੈਗਾ ਪੋਲਟਰੀ ਫਾਰਮ ਦਾ। ਪਹਿਲਾਂ ਵੀਰ ਦਾ ਬਲੈਲਰ ਮੁਰਗਿਆਂ ਦਾ ਫਾਰਮ ਸੀ, ਹੁਣ 2 ਸਾਲ ਤੋਂ ਬਾਈ ਆਂਡਿਆਂ ਵਾਲੇ ਮੁਰਗੀਆਂ ਦਾ ਫਾਰਮ ਵੀ ਚਲਾ ਰਿਹਾ ਹੈਗਾ। ਅੱਜ ਦਾ ਵਿਸ਼ਾ ਆਪਣਾ ਮੁਰਗੀਆਂ ਵਾਲਾ ਆਂਡਿਆਂ ਦੇ ਫਾਰਮ ਦਾ, ਕਿ ਕਿਵੇਂ ਉਹ ਬਣਦਾ ਹੈ, ਕਿਵੇਂ ਚੱਲਦਾ ਹੈ, ਕਿੰਨਾ ਲੋਨ ਹੁੰਦਾ ਹੈ, ਕੀ ਸਬਸਿਡੀ ਆਉਂਦੀ ਹੈ, ਸਬਸਿਡੀ ਆਉਂਦੀ ਹੈ ਕਿ ਨਹੀਂ। ਇਸ ਵਿਸ਼ੇ ਤੇ ਆਪਾਂ ਸਾਰੀ ਗੱਲ ਕਰਾਂਗੇ। ਵੀਰ ਨੂੰ ਮਿਲਦੇ ਹਾਂ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਬਾਈ ਆਪਣਾ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਬਾਈ, ਜੇਠੂਕੇ ਪਿੰਡ ਹੈ ਮੇਰਾ, ਤਪਾ ਮੰਡੀ ਕੋਲ।
ਜੇਠੂਕੇ ਬਾਈ। ਬਾਈ ਤੁਹਾਡਾ ਨਾਮ?
ਰੂਬੀ ਵੀਰੇ।
ਰੂਬੀ, ਜੇਠੂਕੇ ਤੋਂ ਹੀ?
ਹਾਂਜੀ ਵੀਰੇ ਜੀ।
ਇਹ ਬਾਈ ਕਾਲਾ, ਤੁਸੀਂ ਵੀ ਜੇਠੂਕੇ ਤੋਂ ਬਾਈ?
ਹਾਂ ਬਾਈ।
ਠੀਕ ਹੈ। ਅੱਛਾ ਬਾਈ ਜੀ, ਹੁਣ ਆਪਾਂ ਗੱਲ ਕਰਦੇ ਹਾਂ ਆਂਡਿਆਂ ਵਾਲੇ ਮੁਰਗੀ ਫਾਰਮ ਬਾਰੇ। ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਫਾਰਮ ਸ਼ੁਰੂ ਕਰੇ ਨੂੰ?
ਫਾਰਮ ਨੂੰ ਬਾਈ ਉਹ ਕੰਮ ਤਾਂ ਆਪਾਂ 2017 ਤੋਂ ਕਰਦੇ ਹਾਂ, ਮਤਲਬ ਪਹਿਲਾਂ ਸਾਡੇ ਕੋਲ ਬਲੈਲਰ ਫਾਰਮ ਸੀਗੇ ਤੇ ਹੁਣ ਚਲੋ ਉਹ ਵੀ ਚੱਲ ਰਹੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਅਸੀਂ 1.5 ਸਾਲ ਹੋ ਗਏ ਇੱਧਰ ਲੇਅਰ ਕੰਨੀ, ਮਤਲਬ ਅੰਡੇ ਵਾਲੇ ਫਾਰਮ ਕੰਨੀ ਆਏ।
ਆਂਡਿਆਂ।
ਹਾਂਜੀ।
ਇਹ ਕਿੰਨੇ ਬੱਚਿਆਂ ਦਾ ਫਾਰਮ ਹੈ ਜੀ ਆਪਣਾ?
ਇਹ ਮੇਰੇ ਕੋਲ ਬਾਈ 13,000 ਬੱਚੇ ਦਾ ਫਾਰਮ ਆਲਰੇਡੀ ਚੱਲ ਰਿਹਾ ਤੇ ਅਸੀਂ 25,000 ਦੀ ਐਕਸਟੈਂਸ਼ਨ ਕਰੀ ਹੈ ਪਿੱਛੇ, ਫਾਰਮ ਵਧਾਇਆ
ਠੀਕ ਹੈ, ਠੀਕ ਹੈ ਜੀ। ਚਲੋ ਆਪਾਂ ਐਕਸਟੈਂਸ਼ਨ ਛੱਡੋ, ਆਪਾਂ ਇੱਕ ਵਾਰੀ ਡਾਟੇ ਤੇ ਗੱਲ ਕਰਨੀ ਹੈ। 13,000 ਬੱਚਿਆਂ ਦੇ ਫਾਰਮ ਬਾਰੇ ਗੱਲ ਕਰਦੇ ਹਾਂ।
ਹੋਇਆ।
ਇਹ ਕਿੰਨੇ ਏਰੀਏ 'ਚ ਬਣਿਆ ਹੋਇਆ ਜੀ?
ਇਹ ਬਾਈ ਮਤਲਬ ਹੁਣ 3 ਕੁ ਕਨਾਲਾਂ ਦਾ ਹੋ ਸਕਦਾ, ਬਸ ਅਸੀਂ ਪ੍ਰੋਪਰ ਮਤਲਬ ਐ ਕਨਾਲਾਂ ਦੇ ਤੌਰ ਤੇ ਨਹੀਂ ਕੱਢਿਆ, ਉਦਾਂ 200 ਫੁੱਟ ਲੰਮਾ ਵੀਰੇ, 48 ਫੁੱਟ ਚੌੜਾ, ਬਾਕੀ ਸਾਈਡਾਂ ਦੇ ਸਾਡਾ ਡਿਫਰੈਂਟ ਬਿਲਡਿੰਗ ਇੰਨੇ ਟਾਈਮ।
Double storey?
ਨਹੀਂ, ਇਹ ਮਤਲਬ ਡਬਲ ਸਟੋਰੀ ਨਹੀਂ ਹੈਗਾ, ਇਹ ਅੰਡਰ ਦਾ ਸਿੰਗਲ ਸਟੋਰੀ ਬਾ, ਉੱਪਰਲੀ ਸਟੋਰ ਤੇ ਬੱਚਿਆਂ ਦਾ, ਥੱਲੇ ਇਹਨਾਂ ਦਾ ਵੇਸਟੇਜ ਬਿੱਠਾਂ ਵਗੈਰਾ।
ਸਿੰਗਲ ਸਟੋਰੀ, ਥੱਲੇ ਇਹਨਾਂ ਦੀ ਜੋ ਵੇਸਟੇਜ ਹੁੰਦੀ ਆ ਉਹ ਨਿਕਲਦੀ ਹੈ। ਠੀਕ ਹੈ। ਕਿੰਨਾ ਖਰਚਾ ਆ ਗਿਆ ਬਾਈ ਆਪਣਾ ਇਹ ਤੇ?
ਇਹ ਤੇ ਬਾਈ ਉਦੋਂ ਅਪਰੋਕਸ ਮਤਲਬ ਕਰੋੜ ਰੁਪਏ, 1 ਕਰੋੜ 5-7 ਲੱਖ ਰੁਪਏ ਲਾ ਕੇ ਸੀਗਾ ਪ੍ਰੋਡਕਸ਼ਨ ਆਉਣ ਤੱਕ ਬਾਈ, ਮਤਲਬ ਇਨਕਲੂਡਿੰਗ ਐਵਰੀਥਿੰਗ, ਸਾਰਾ ਕੁਝ ਪਾ ਕੇ, ਮਤਲਬ ਵੀ ਫੀਡ ਮਿਲ ਪਾ ਕੇ, ਐਗ ਸਟੋਰ ਪਾ ਕੇ, ਹਾਂ, ਸਾਰਾ ਕੁਝ ਬਾਈ, ਸਾਰਾ
ਵੀ ਬਿਲਡਿੰਗ, ਫੀਡ, ਬੱਚੇ, ਇਲੈਕਟ੍ਰੀਸਿਟੀ, ਜੋ ਵੀ ਸਮਾਨ ਹੈ। ਠੀਕ ਹੈ ਜੀ। ਤੇ ਕਿੰਨੇ ਟਾਈਮ 'ਚ ਬਣਾ ਲਿਆ ਸੀ ਵੀਰ, ਰੈਡੀ ਹੋ ਗਿਆ ਸੀ ਜੀ?
ਰੈਡੀ ਤਾਂ ਬਾਈ ਇਹਨੂੰ ਬਾਹਲਾ ਟਾਈਮ ਨਹੀਂ ਲੱਗਦਾ, 3 ਕੁ ਮਹੀਨਿਆਂ 'ਚ ਤਾਂ ਬਿਲਡਿੰਗ ਇਹਦੀ ਕੰਸਟਰਕਸ਼ਨ ਪੂਰੀ ਹੋ ਗਈ ਸੀ।
ਠੀਕ ਹੈ ਜੀ।
ਸਾਡੇ ਕੋਲ ਤਾਂ ਉਧਰ ਮਤਲਬ ਫਾਰਮ ਹੈਗੇ, ਅਸੀਂ ਸੇਮ ਪੈਰਲਰ ਬੱਚਾ ਸਾਈਡ ਤੇ ਤਿਆਰ ਕਰ ਲਿਆ ਸੀ। ਸਾਨੂੰ ਤਾਂ ਸਾਰੀ 3.5 ਮਹੀਨੇ ਲੱਗੇ, ਮਤਲਬ ਵੀ 4 ਕੁ ਮਹੀਨੇ ਮਤਲਬ ਵੀ ਮੁਰਗੀ ਪ੍ਰੋਡਕਸ਼ਨ ਦੇ ਆਉਣ ਤੇ ਲੱਗ ਗਿਆ, 4 ਕੁ ਮਹੀਨੇ 'ਚ ਹੀ ਸੈੱਟ ਤਿਆਰ ਕਰ ਲਿਆ ਸੀ। ਉਦੋਂ ਅਸੀਂ ਸ਼ਿਫਟਿੰਗ ਇੱਧਰ ਕਰਤੀ ਸੀ ਬੱਚੇ ਨੂੰ।
ਤੇ ਜੇ ਆਪਾਂ ਗੱਲ ਕਰੀਏ ਲੋਨ ਦੀ, ਤਾਂ ਕਿੰਨਾ ਲੋਨ ਹੋ ਜਾਂਦਾ ਇਹਦੇ ਤੇ?
ਇਹਦੇ ਬਾਈ ਦੇਖੀ ਬਾਕੀ ਸਾਨੂੰ ਬਾਹਲਾ ਡੀਪਲੀ ਪਤਾ ਨਹੀਂ, ਜਿਹੜੀ ਸਾਡੀ ਸਮਝ ਮੁਤਾਬਕ ਜਿਹੜਾ ਸਾਡਾ ਸੀਏ ਸੀ ਉਹਨੇ ਕਿਹਾ ਵੀ 20 ਲੱਖ ਦਾ ਲੋਨ ਹੁੰਦਾ ਬਾਈ ਇਹ ਤੇ। ਇਹ ਤੇ 25% ਸਬਸਿਡੀ ਆ ਬਾਈ ਜੈਂਟਸ ਦੇ ਨਾਂ ਤੇ, ਲੇਡੀਜ਼ ਦੇ ਨਾਂ ਤੇ ਮਤਲਬ 35%।
ਤੇ ਆਪਾਂ ਨੂੰ ਸਬਸਿਡੀ ਵਾਲਾ ਅਪਲਾਈ ਕਰਿਆ ਸੀ ਆਪਾਂ ਜੀ?
ਹਾਂ ਬਈ, ਲਿਆ ਸੀ ਆਪਾਂ ਲੋਨ, ਮਤਲਬ ਵੀ 19 ਕੁ ਲੱਖ ਲੋਨ ਦੇ ਦਿੰਦੀ ਆ ਸਰਕਾਰ, 20 ਲੱਖ ਦਾ ਕਹਿ ਕੇ।
ਠੀਕ ਹੈ ਜੀ।
ਤੇ ਉਹ ਲੋਨ ਆਪਾਂ
ਲੱਖ ਰੁਪਈਆ ਕਾਹਦਾ ਫਿਰ ਕੱਟਦੇ ਕਿ ਲੋਨ ਹੀ 19 ਦਾ ਕਰਦੇ?
19 ਦੀ ਕਰਦੇ ਆ ਬਾਈ, ਮਤਲਬ ਕਹਿੰਦੇ ਵੀ ਇਹ ਕੁਛ ਕੱਟ ਕੁੱਟ ਲਾ ਆਉਂਦੇ ਆ ਇਹ, ਮਤਲਬ ਆਪਾਂ ਨੂੰ ਭਰਨਾ ਵੀ 19 ਹੈ, ਬਸ ਮਿਲਦਾ ਵੀ 19 ਹੈ।
ਮਿਲਦਾ ਵੀ 19।
ਉਹਦੇ ਵਿੱਚੋਂ ਬਾਈ 19 ਚ ਮਤਲਬ ਬਈ 15 ਕੁ ਲੱਖ ਦਾ ਤਾਂ ਇਹਨਾਂ ਨੇ ਲੋਨ ਕਰਤਾ ਸੀ ਬਾਈ, 4 ਲੱਖ ਲਿਮਟ ਬਣਾਤੀ ਸੀ ਉਹ ਤੇ।
ਠੀਕ ਹੈ। ਲਿਮਟ ਬਣਾ।
ਹਾਂ।
ਤੇ ਸਬਸਿਡੀ ਫਿਰ ਇਹਦੇ ਵਿੱਚੋਂ ਕੱਟੀ ਜਾਊਗੀ?
ਹਾਂ, ਸਬਸਿਡੀ ਦੇ ਵਿੱਚੋਂ ਕੱਟੀ ਜਾਊਗੀ ਬਾਈ, ਸਬਸਿਡੀ ਸਾਰੇ ਚੋਂ ਕੱਟੀ ਜਾਊਗੀ, 19 ਚੋਂ।
ਸਾਰੇ ਚੋਂ ਕੱਟੀ ਜਾਊਗੀ।
35% ਮਤਲਬ ਲਿਆ ਸੀ ਆਪਾਂ, ਉਹਦੇ ਉੱਪਰ ਬਾਈ ਕੇਸ ਸਾਡਾ ਪਾਸ ਹੋਇਆ ਪਿਆ, ਕੇਸ ਪਾਸ ਹੋਏ ਨੂੰ ਤਾਂ ਹੋ ਗਏ 7-8 ਮਹੀਨੇ।
ਠੀਕ ਹੈ ਜੀ।
ਮਤਲਬ ਹਜੇ ਸੈਂਟਰ ਸਰਕਾਰ ਨੇ ਕਹਿੰਦੇ ਪੈਸੇ ਨਹੀਂ ਜਾਰੀ ਕਰੇ ਸਬਸਿਡੀ ਵਾਸਤੇ, ਕਹਿੰਦੇ ਵੀ ਜਦੋਂ ਹੋ ਗਿਆ ਤਾਂ ਪ੍ਰਾਇਓਰਟੀ ਦੇ ਆਧਾਰ ਤੇ ਹੋਊਗਾ।
ਫੰਡ ਨਹੀਂ ਜਾਰੀ ਹੋਏ। ਸਬਸਿਡੀ ਆ ਗਈ, ਫਿਲਹਾਲ ਨਹੀਂ ਆਈ।
ਹਾਂਜੀ, ਨਹੀਂ ਫਿਲਹਾਲ।
ਤੇ ਜੇ ਆਪਾਂ ਗੱਲ ਕਰੀਏ ਫਾਰਮ ਦੀ ਵਰਕਿੰਗ ਦੀ ਜੀ, ਤਾਂ ਕਿੰਨੇ ਬੰਦੇ ਚਲਾ ਲੈਂਦੇ ਆ?
ਇਹਨੂੰ ਫਾਰਮ ਦਾ ਬਾਈ ਮਤਲਬ ਜਿਵੇਂ ਸਾਡੇ ਕੋਲ ਦੋ ਫੈਮਲੀਆਂ ਬਾਈ, ਮਤਲਬ 17,000 ਰੁਪਏ ਇੱਕ ਫੈਮਿਲੀ ਲੈਂਦੀ ਆ।
ਠੀਕ ਹੈ ਜੀ।
ਊਂ ਤਾਂ ਸਾਡਾ ਇੱਕ ਮਤਲਬ ਕਪਲ ਤੋਂ ਥੋੜਾ ਜਿਹਾ ਕੰਮ ਵੱਧਦਾ ਵੀ ਸਾਨੂੰ ਐਂ ਵੀ ਥੋੜਾ ਲੇਬਰ ਸੌਖੀ ਰਹਿੰਦੀ ਆ ਬਾਈ, ਥੋੜਾ ਸੰਭਾਲ ਵਧੀਆ ਹੋ ਜਾਂਦੀ ਆ ਮੁਰਗੀ ਦੀ, ਹਨਾ। ਵੀ ਚਲੋ ਨਹੀਂ ਤਾਂ ਐਂ ਵੀ 30,000 ਤੇ ਲੇਬਰ ਰਹਿ ਜਾਂਦੀ ਆ, ਅਸੀਂ 5-4,000 ਰੁਪਏ ਐਕਸਟਰਾ ਦੇ ਦਿੰਦੇ ਆ ਵੀ ਥੋੜਾ ਲੇਬਰ ਸੌਖੀ ਰਹੂਗੀ ਤਾਂ ਥੋੜੀ ਕੇਅਰ ਵੱਧ ਹੋ ਜੂ। ਇਹ ਜਾਨਵਰ ਬਾਈ ਕੇਅਰ ਹੀ ਮੰਗਦਾ, ਜਿੰਨੀ ਇਹ 'ਚ ਮੈਨੇਜਮੈਂਟ ਤੇ ਗੌਰ ਰੱਖਾਂਗੇ ਓਨਾ ਬਾਈ ਇਹ ਥੋੜਾ ਜਿਹਾ ਵਧੀਆ ਮੁਨਾਫਾ ਦਿੰਦਾ।
ਇਹ ਚਾਹੀਦਾ। ਤੇ ਮੰਨ ਲਓ ਕਿੰਨੇ ਟਾਈਮ ਦਾ, ਕਿੰਨੀ ਉਮਰ ਦਾ ਹੋ ਕੇ ਬੱਚਾ ਐਗ ਦੇਣ ਲੱਗ ਜਾਂਦਾ ਜੀ?
ਇਹ ਬਾਈ 120 ਦਿਨ, ਹਾਂ, 110 ਤੋਂ ਲੈ ਕੇ 120 ਦਿਨਾਂ ਦਾ ਸਟਾਰਟਿੰਗ ਕਰ ਦਿੰਦਾ।
120 ਦਿਨਾਂ ਦਾ ਹੋ ਕੇ ਐਗ ਦੇਣ ਲੱਗ।
ਬਾਕੀ 150 160 ਦਿਨ ਤੇ ਜਾ ਕੇ ਪ੍ਰੋਪਰ ਮਤਲਬ ਆਂਡੇ ਦਾ ਸਾਈਜ਼, ਜਿਵੇਂ ਹੁਣ ਜਿਹੜਾ ਪ੍ਰੋਪਰ ਸਾਈਜ਼ ਹੁੰਦਾ ਬਾਈ 1700 1650 ਤੋਂ 1700 ਗ੍ਰਾਮ ਦੀ ਇੱਕ ਟਰੇ ਮੰਨੀ ਜਾਂਦੀ, ਜਿਹੜੀ ਫੁੱਲ ਸਾਈਜ਼ ਕਹਿੰਦੇ ਆ, ਜਿਹੜਾ ਮਤਲਬ ਪ੍ਰੋਪਰ ਜਦੋਂ ਪਹਿਲਾਂ 30 ਅੰਡੇ, ਤੇ ਜਦੋਂ ਪਹਿਲਾਂ ਬੱਚਾ ਅੰਡਾ ਸੌਰੀ ਮਤਲਬ ਸਟਾਰਟ ਹੁੰਦਾ ਉਦੋਂ 1100 ਗ੍ਰਾਮ ਦੀ ਮਤਲਬ 2-2.5 ਰੁਪਏ ਅੰਡਾ ਵਿਕਦਾ ਉਹਦਾ।
ਠੀਕ ਹੈ। ਇੱਕ ਟਰੇ 'ਚ ਹੁੰਦੇ 30 ਅੰਡੇ ਜੀ? ਛੋਟਾ। ਠੀਕ ਹੈ ਜੀ।
ਤੇ ਮਤਲਬ ਜਿਉਂ-ਜਿਉਂ ਡੇ ਅਪ ਹੋਈ ਜਾਂਦੇ ਆ weight ਵਧੀ ਜਾਂਦਾ।
ਤੇ ਕਿੰਨਾ ਟਾਈਮ ਅੰਡਾ ਹੀ ਦਿੰਦੇ ਰਹਿੰਦਾ ਬੱਚਾ ਜੀ?
ਬੱਚਾ ਵੀ ਸਾਡਾ ਹਜੇ ਪਹਿਲਾ ਲਾਟ ਅਸੀਂ ਪੂਰਾ ਕੱਢਣਾ ਹੈ, ਵੀ ਕਹਿੰਦੇ ਆ 2 ਤੋਂ 2.25 ਸਾਲ, ਵੀ ਜਦੋਂ ਹੁਣ ਸਾਨੂੰ 1.5 ਸਾਲ ਹੋਇਆ ਇੱਧਰ ਕੰਮ ਕਰਦਿਆਂ ਨੂੰ, ਵੀ ਹਜੇ ਸਾਡਾ ਉਮੀਦ ਆ 6 ਮਹੀਨੇ ਚੱਲੂ। ਅਸਲ ਪ੍ਰੋਪਰ ਜਾਣਕਾਰੀ ਤੁਹਾਨੂੰ ਜਦੋਂ ਅਸੀਂ ਪੂਰਾ ਲਾਟ ਕੱਢ ਦਿਆਂਗੇ ਹਨਾ, ਵੀ ਕਿੰਨਾ ਟਾਈਮ ਚੱਲਿਆ ਜਾਂ ਕੀ ਇਹਦੀ ਸੀ, ਆਪਾਂ ਫਿਰ ਸਹੀ ਉਦੋਂ ਹੀ ਦੱਸ ਸਕਦੇ ਹਾਂ।
ਹਾਂ, ਸਹੀ ਹੈ, ਸਹੀ ਤਾਂ ਉਹੀ ਦੱਸ। ਪਰ ਉਹ ਇੱਕ ਜੇ ਆਪਾਂ ਜਾਣਕਾਰੀ ਦੇ ਹਿਸਾਬ ਨਾਲ ਦੱਸੀਏ ਤਾਂ ਵੀ ਮੰਨ ਲਓ 4 ਤੋਂ 5 ਮਹੀਨਿਆਂ ਦਾ ਬੱਚਾ ਅੰਡੇ ਦੇਣ ਲੱਗ ਜਾਂਦਾ ਹੈ ਤੇ 2 ਸਾਲ ਦੀ ਉਮਰ ਤੱਕ ਅੰਡੇ ਦਿੰਦਾ।
ਹਾਂ ਹਾਂ, 2 ਤੋਂ 2.5 ਦਿੰਦਾ ਬਾਈ, 2 ਸਾਲ ਤੋਂ ਪਲੱਸ ਜਾਂਦੇ ਆਏ ਨਾ ਬਾਈ, ਜੇ ਇੰਨਾ ਥੋੜਾ ਦਵਾਈਆਂ ਤੋਂ ਬਚ ਕੇ ਰਹੂ ਮੁਰਗੀ, ਐਂਟੀਬਾਇਓਟਿਕ ਤੋਂ ਕੋਈ ਪ੍ਰੋਬਲਮ ਨਹੀਂ ਆਉਂਦੀ ਕੋਈ ਹਨਾ, ਮਤਲਬ ਨੈਚੁਰਲ ਚੀਜ਼ਾਂ ਤੇ ਧਿਆਨ ਥੋੜਾ ਜਿਹਾ ਰੱਖਿਆ ਜਾਵੇ ਤਾਂ ਥੋੜੀ ਮੁਰਗੀ ਲੰਮੀ ਚੱਲ ਜਾਂਦੀ ਹੈ।
ਬਾਕੀ ਸਮਾਈ ਦੇ ਸਿਰ ਤੇ ਵੀ ਜਿਵੇਂ ਫੀਡ ਫੂਡ ਪੈਣੀ ਚੰਗੀ ਤਰ੍ਹਾਂ।
ਜੇ ਕੋਈ ਹੁਣ ਵਾਇਰਲ ਵਗੈਰਾ ਆ ਗਿਆ, ਮੁਰਗੀ ਨੂੰ ਐਂਟੀਬਾਇਓਟਿਕ ਜਾਂ ਕੋਈ ਇੰਜੈਕਸ਼ਨ ਵਗੈਰਾ ਦੇਣਾ ਪੈ ਗਿਆ, ਤਾਂ ਉਹ ਥੋੜਾ ਜਿਹਾ ਘਟ ਜਾਂਦਾ।
ਤੇ ਜਦੋਂ ਇਹ ਮੁਰਗੀ ਅੰਡੇ ਦੇਣਾ ਬੰਦ ਕਰ ਦਿੰਦੀ ਹੈ, ਉਸ ਤੋਂ ਬਾਅਦ ਫਿਰ ਉਹਦਾ ਕੀ ਹੁੰਦਾ ਜੀ?
ਇਹਨੂੰ ਬਾਈ ਕਰਲ ਬਰਡ ਕਹਿ ਦਿੰਦੇ ਆ, ਮਤਲਬ ਵੀ ਕਰਲ, ਮਤਲਬ ਵੀ ਜਦੋਂ ਹੁਣ ਮੁਰਗੀ ਖਾਣ ਦੇ ਸ਼ੌਕੀਨ ਆ ਜਿਹੜੇ, ਮਤਲਬ ਪੂਰੀ ਮੁਰਗੀ ਉਦੋਂ ਇਹ ਮਤਲਬ ਰੇਟ ਦੇ ਜੇ ਅੰਡਾ ਡਾਊਨ ਆ ਤਾਂ ਮੀਟ ਦਾ ਰੇਟ ਵੀ ਘੱਟ ਹੋ ਜਾਂਦਾ, ਇਹ ਮੁਰਗੀ ਵਿਕ ਜਾਂਦੀ।
ਉਹ ਕਿੰਨਾ ਕੁ ਭਾਅ ਮਿਲ ਜਾਂਦਾ ਅੰਦਾਜ਼ੇ?
ਅੰਦਾਜ਼ਾ ਬਾਈ 25 ਤੋਂ 40 ਦੇ ਵਿੱਚ ਵਿੱਚ ਐਵਰੇਜ ਹੀ ਰਹਿੰਦੀ ਆ। ਮੰਦੇ 'ਚ 25 ਰੁਪਏ ਕਿਲੋ ਆ, 40 ਤੇ 55 60 ਵੀ ਵਗ ਜਾਂਦੀ ਹੈ ਕਈ ਵਾਰ।
ਕਿਲੋ ਦਾ ਜੀ।
ਕਿਲੋ ਦਾ।
ਯਾਨੀ ਕਿ ਬੱਚਾ ਆਪਾਂ
ਬਸ ਇਹ ਕੁੱਲ ਮਿਲਾ ਕੇ ਜਦੋਂ ਮੁਰਗੀ ਨਿਕਲ ਗਈ, ਬੱਚਾ ਪਵਾ ਜੂ ਇਕੱਲਾ। 50 ਕੁ ਰੁਪਏ ਬਸ ਇਹ ਨਵਾਂ ਬੱਚਾ ਆ ਜਾਊ।
ਹਾਂ, ਨਵਾਂ ਬੱਚਾ ਪਾਉਣ ਦਾ ਇਸੇ ਦੇ ਭਾਅ 'ਚ ਨਵਾਂ ਬੱਚਾ ਪੈ
ਜਿਹੜੀ ਫੀਡ ਆ ਉਹ ਚਲੋ ਆਪਾਂ ਐਕਸਟਰਾ ਆਪਣਾ ਖਰਚਾ ਆ ਜਾਊਗਾ।
ਤੇ ਜਿਵੇਂ ਆਪਣੇ ਬਲੈਲਰ ਮੁਰਗਿਆਂ 'ਚ ਤਾਂ ਜੀ ਕੰਪਨੀਆਂ ਹੁੰਦੀਆਂ, ਕੰਪਨੀ ਬੱਚੇ ਪਾਉਂਦੀ ਆ, ਉਹੀ ਚੱਕਦੀ ਆ, ਉਹੀ ਫੀਡ ਦਿੰਦੀ ਆ। ਇਹਦੇ 'ਚ ਵੀ ਉਹੀ ਸਿਸਟਮ ਹੁੰਦਾ ਜਾਂ ਇਹ ਹੋਰ ਹੁੰਦਾ?
ਨਹੀਂ, ਪ੍ਰਾਈਵੇਟ।
ਨਹੀਂ ਨਹੀਂ ਬਾਈ, ਇਹ ਸਾਰਾ ਪ੍ਰਾਈਵੇਟ ਆ, ਇਹ ਸਾਰਾ ਓਨਰ ਦਾ ਆਪ ਦੀ ਰਿਸਕ ਹੈ। ਮਤਲਬ ਨਫਾ ਨੁਕਸਾਨ ਜਿਵੇਂ ਪਤਾ ਨਹੀਂ ਰੇਟ ਦਾ ਅਪ ਆ ਜੇ ਡਾਊਨ ਆ ਜੇ, ਹੁਣ ਥੋੜਾ ਡਾਊਨ ਚੱਲੀ ਜਾਂਦਾ, ਪਿੱਛੇ ਅਪ ਵੀ ਚੱਲ ਗਿਆ ਸੀ, 5 ਰੁਪਏ ਵੀ ਹੋ ਗਿਆ ਸੀ, ਠੀਕ ਰਹਿ ਗਿਆ ਸੀ। ਤੇ ਜਿਵੇਂ ਹੁਣ ਸਰਦੀਆਂ 'ਚ 6 6.5 ਰੁਪਏ ਵੀ ਹੋ ਗਿਆ ਸੀ ਅੰਡਾ। ਹਾਂ, ਮਤਲਬ ਵੀ ਇਹਦਾ ਮੌਤ ਦੇ ਭਾਅ ਦਾ ਖੈਰ ਪਤਾ ਕੁਛ ਨਹੀਂ ਬਾਈ ਤੇਜ਼ੀ ਮੰਦੇ ਦਾ ਹਨਾ।
ਸਹੀ ਹੈ ਜੀ। ਤੇ ਜੇ ਆਪਾਂ ਇੱਕ ਨਾਰਮਲੀ ਗੱਲ ਕਰਕੇ ਵੀ ਕਿਸੇ ਬੰਦੇ ਨੇ ਨਵਾਂ ਫਾਰਮ ਬਣਾਉਣਾ ਹੈ, ਮੁਰਗੀਆਂ ਦਾ ਹੀ ਕਰਨਾ, ਪੋਲਟਰੀ ਫਾਰਮ ਕਰਨਾ ਹੈ, ਤਾਂ ਉਹ ਆਂਡਿਆਂ ਵਾਲੇ ਮੁਰਗੀਆਂ ਦਾ ਫਾਰਮ ਕਰੇ ਜਾਂ ਮੀਟ ਵਾਲੇ ਮੁਰਗੀਆਂ, ਬਲੈਲਰ ਮੁਰਗੀਆਂ ਦਾ ਫਾਰਮ ਕਰੇ?
ਇਹ ਬਾਈ ਜਿਵੇਂ ਸਾਨੂੰ ਤਾਂ ਅਸੀਂ ਤਾਂ ਦੋਨੇ ਹੀ ਕਰਦੇ ਆ ਕੰਮ ਹਨਾ ਵੀ, ਪਰ ਜੇ ਦੇਖੀਏ ਇਹ 'ਚ ਥੋੜਾ ਰਿਸਕ ਬਹੁਤ ਵੱਡਾ ਹੈ, ਮਤਲਬ ਆਂਡੇ ਵਾਲੇ 'ਚ ਇਨਵੈਸਟਮੈਂਟ ਵੱਡੀ ਆ।
ਇਨਵੈਸਟਮੈਂਟ ਬਹੁਤ ਹੋਇਆ।
ਇੱਕ ਮਤਲਬ ਐਂ ਵੀ ਜੇ ਇਹਨੂੰ ਜਿਵੇਂ ਹੁਣ ਝਟਕਾ ਲੱਗ ਗਿਆ ਕੋਈ ਪਾਣੀ ਦਾ, ਨੁਕਸਾਨ ਬਹੁਤ ਜ਼ਿਆਦਾ ਇਹ 'ਚ। ਅਸੀਂ ਤਾਂ ਇਹ ਰਿਕਮੈਂਡ ਕਰਦੇ ਹਾਂ ਪਹਿਲਾਂ ਛੋਟਾ ਬਲੈਲਰ ਫਾਰਮ ਕਰੋ ਆਪਦਾ। ਬਲੈਲਰ ਫਾਰਮ ਤੋਂ ਜਦੋਂ ਤੁਹਾਨੂੰ ਉਹਦੀ ਪ੍ਰੋਪਰ ਨੌਲੇਜ ਆ ਗਈ, ਕਿਉਂਕਿ ਬੱਚਾ ਸੇਮ ਹੀ ਹੈ, ਮਤਲਬ ਜਿਹਨੇ ਬਲੈਲਰ ਬੱਚਾ ਵਧੀਆ ਪਾਲ ਲਿਆ ਉਹ ਲੇਅਰ ਵੀ ਸਾਂਭ ਸਕਦਾ, ਕੋਈ ਏਡੀ ਗੱਲ ਨਹੀਂ। ਵੀ ਥੋੜਾ ਜਿਹਾ ਅਸੀਂ ਤਾਂ ਇਹ ਕਹਿੰਦੇ ਪਹਿਲਾਂ ਬਲੈਲਰ ਕਰੋ, ਬਾਅਦ ਜਦੋਂ ਤੁਸੀਂ ਉਹਦਾ ਪੂਰਾ ਐਕਸਪੀਰੀਅੰਸ ਹੋ ਗਏ ਉਦੋਂ ਬਾਅਦ ਤੁਸੀਂ ਉੱਪਰ ਕਰੋ।
ਛੋਟੇ ਤੋਂ ਸਟਾਰਟ ਕਰ ਲਓ ਪਹਿਲਾਂ, ਕਿਉਂ ਇੱਕੇ ਦਮ ਇੰਨਾ ਪੈਸਾ ਵੀ ਨਹੀਂ ਕਰ।
ਛੋਟੇ ਤੋਂ ਸਟਾਰਟ। ਤੇ ਹੋਰ ਇਸ ਕੰਮ 'ਚ ਮੰਨ ਲਓ ਜਿਹੜੀਆਂ ਜ਼ਰੂਰੀ ਗੱਲਾਂ ਵੀ ਕਿਹੜੀਆਂ ਗੱਲਾਂ ਨਾਲ ਨੁਕਸਾਨ ਹੋ ਸਕਦਾ ਤੇ ਕਿਹੜੀਆਂ ਨਾਲ ਫਾਇਦਾ ਹੋ ਸਕਦਾ, ਉਹ ਕੋਈ ਗੱਲਾਂ ਜ਼ਰੂਰ।
ਇੱਕ ਤਾਂ ਬਈ ਇਹ 'ਚ ਅਣਗਹਿਲੀ ਵੜਦਾ ਵੈਰੀ ਆ ਪੋਲਟਰੀ ਫਾਰਮ, ਅਣਗਹਿਲੀ ਤਾਂ ਚੱਲਦੀ ਹੀ ਨਹੀਂ। ਮਤਲਬ ਵੀ ਸਾਰੇ ਕੰਮ, ਕੋਈ ਵੀ ਆਪਾਂ ਨੂੰ ਜ਼ਰੂਰੀ ਕੰਮ ਹੈ ਕਿਸੇ ਤਰ੍ਹਾਂ ਦਾ ਵੀ, ਜੇ ਆਪਾਂ ਆਪਦੇ ਕਾਰੋਬਾਰ 'ਚ ਅੱਗੇ ਵਧਣਾ, ਸਕਸੈਸ ਹੋਣਾ ਹੈ, ਮਤਲਬ ਵੀ ਤੁਹਾਨੂੰ ਕੋਈ ਘਰੇਲੂ ਕੰਮ ਹੈ ਉਹ ਕੰਮ ਛੱਡਣਾ ਪੈਂਦਾ ਬਸ। ਮਤਲਬ ਜਿਵੇਂ ਉਹਨਾਂ ਦੇ ਡਾਕਟਰ ਬਹਿੰਦੇ ਆ, ਜਿਵੇਂ ਇੱਥੇ ਮੇਰਾ ਜੇਠੂਕੇ ਪਿੰਡ ਹੈ, ਇੱਥੇ ਡਾਕਟਰ ਹਰਪਾਲ ਹੈ, ਆਪਣੇ ਇੱਥੇ ਸੰਗਰੂਰ ਹੈ, ਡਾਕਟਰ ਸੋਢੀ ਹੈ ਲੁਧਿਆਣੇ ਹੈ, ਡਾਕਟਰ ਜਗਜੀਤ ਅੰਬਾਲੇ, ਮਤਲਬ ਉਹਨਾਂ ਦਾ ਟਾਈਮਿੰਗ ਡਾਕਟਰ ਜਗਜੀਤ ਦੀ ਰਾਤ ਨੂੰ ਮਿਲਦੇ ਆ ਉਹ। ਮਤਲਬ ਅਸੀਂ ਜਾਂਦੇ ਆ 1-1 2-2 ਵਜੇ, ਕਈ ਵਾਰ ਮੁੜਨਾ ਪੈ ਜਾਂਦਾ।
ਜਿਵੇਂ ਆਪਾਂ ਸਾਦੀ ਗੱਲ ਕਰਕੇ ਵੀ ਫੌਜੀ ਦੀ ਡਿਊਟੀ ਵਾਲਾ ਕੰਮ ਹੈ, ਜਿਵੇਂ ਫੌਜੀ ਬਾਰਡਰ ਤੇ ਖੜਾ ਹੈਗਾ।
ਪੱਕਾ ਬਾਈ। ਤੁਸੀਂ ਬਾਈ ਅੱਜ ਆ ਗਏ, ਤੁਹਾਨੂੰ ਅਸੀਂ ਕਿਹਾ ਆ ਜਾਓ, ਮਤਲਬ ਤੁਸੀਂ ਸਾਡੇ ਨਾਲ ਕੱਲ ਦਾ ਪਲਾਨ ਸੀ ਤੁਹਾਡਾ ਸਾਡੇ ਕੋਲ ਆਉਣ ਦਾ।
ਹਾਂਜੀ। ਹਾਂ,
ਜੇ ਕੋਈ ਰੱਬ ਨਾ ਕਰੇ 19 21 ਹੁੰਦੀ, ਆਪਣਾ ਅੱਜ ਵਾਲਾ ਪਲਾਨ ਸਾਰਾ ਕੈਂਸਲ ਕਰਕੇ ਤੁਸੀਂ ਚਾਹੇ ਮੈਨੂੰ ਕਹਿੰਦੇ ਵੀ ਲਰ ਲਾ ਕੇ ਆ ਗਿਆ, ਪਰ ਪ੍ਰਾਇੋਰਟੀ ਨੂੰ ਕੰਮ ਨੂੰ ਦਿਓ।
ਇਸੇ ਕੰਮ ਆਪਣੀ ਰੋਜੀ ਰੋਟੀ ਹੈ ਤੇ ਇਸੇ ਨੂੰ ਪ੍ਰਾਇਓਰਟੀ ਦੇਣੀ ਹੈ।
ਪ੍ਰਾਇਓਰਟੀ ਜ਼ਰੂਰੀ।
ਜੇ ਤੁਸੀਂ ਚਾਹੁੰਦੇ ਹੋ ਵੀ ਇਹ ਕੰਮ ਅਸੀਂ ਕਰਨਾ ਹੈ ਤੇ ਮੁਨਾਫਾ ਕਮਾਉਣਾ ਹੈ ਤੇ ਆਪਦਾ ਰੁਜ਼ਗਾਰ ਬਣਾਉਣਾ, ਤਾਂ ਸਭ ਤੋਂ ਵੱਧ ਧਿਆਨ ਤੁਹਾਨੂੰ ਇਹਦਾ ਦੇਣਾ ਪਊ ਤੇ ਸੁਪਰਵਿਜ਼ਨ ਹੀ ਜ਼ਰੂਰੀ ਹੈ। ਕੰਮ ਚਾਹੇ ਲੇਬਰ ਵੀ ਕਰ, ਪਰ ਬਿਨਾਂ ਸੁਪਰਵਿਜ਼ਨ ਦੇ ਗੱਲ ਨਹੀਂ
ਹਾਂ, ਨਹੀਂ ਬਣਦੀ, ਕਿਉਂਕਿ ਪਤਾ ਕੀ ਹੈ ਬਈ, ਡੇਲੀ ਦਾ ਅੰਡਾ ਕਲੈਕਸ਼ਨ ਕਰਨਾ, ਗਿਣਤੀ ਕਰਨੀ ਵੀ ਟਰੇਆਂ ਘਟ ਰਹੀਆਂ ਜਾਂ ਵੱਧ ਰਹੀਆਂ, ਆਂਡੇ ਦੀ ਟਰੇ ਦਾ ਜਿਹੜਾ ਮਤਲਬ ਸਾਈਜ਼ ਹੈ, weight ਉਹਦਾ ਪ੍ਰੋਪਰ ਹੈ। ਹੁਣ ਗਰਮੀ ਆ ਗਈ, ਬੱਚੇ ਨੇ ਫੀਡ ਘੱਟ ਲਈ ਤਾਂ ਅੰਡੇ ਦਾ ਸਾਈਜ਼ ਛੋਟਾ ਹੋ ਗਿਆ, ਛੋਟਾ ਹੋ ਗਿਆ ਤਾਂ ਡੀਲਰਾਂ ਨੇ ਸਾਈਜ਼ ਚੱਕਣ 'ਚ ਦਿੱਕਤ ਆ ਜਾਂਦੀ, ਰੇਟ ਪਹਿਲਾਂ ਹੀ ਮੰਦਾ।
ਤੇ ਅੰਡੇ ਦਾ ਰੇਟ ਮੰਨ ਲਓ ਜਿਵੇਂ ਨਾਰਮਲ ਤੁਸੀਂ ਦੱਸਿਆ ਹੁਣ 4 ਰੁਪਏ ਹੈ, ਤੇ ਕਿਹੜੇ ਰੇਟ ਤੇ ਜਾ ਕੇ ਆਪਾਂ ਨੂੰ ਇਹ ਨੁਕਸਾਨ ਹੋ ਜਾਂਦਾ ਤੇ ਕਿੱਥੋਂ ਜਾ ਕੇ ਆਪਾਂ ਨੂੰ ਇਹ ਫਾਇਦਾ ਦਿੰਦਾ?
ਫਾਇਦਾ ਬਈ 4 ਰੁਪਏ ਤੇ ਜਾ ਕੇ ਪੈਰਲਰ ਜਾਂ ਹੋਣਾ ਸਟਾਰਟ ਹੋ ਜਾਂਦਾ, ਮਤਲਬ 10-20 ਪੈਸੇ ਸੱਟਣ ਵੀ ਲੱਗ ਜਾਂਦਾ ਜੇ ਆਪਣੀ ਸਹੀ ਪ੍ਰੋਡਕਸ਼ਨ ਹੈ, ਤੇ ਉਦੋਂ ਪਲੱਸ ਫਾਇਦਾ ਬਾਈ, ਜਿਵੇਂ ਹੁਣ ਪਿੱਛੇ ਜੇ ਤਾਂ 3.5 3.25 ਤੇ ਹੀ ਵਗ ਗਿਆ ਸੀ, ਉਦੋਂ ਪੱਲਿਓਂ ਵੀ ਪਿਆ ਬਈ, ਪੱਲਿਓਂ ਵੀ ਪਿਆ।
ਠੀਕ ਹੈ। ਫਿਰ ਉਹ ਤਾਂ ਪੱਲਿਓਂ ਹੀ ਪੈਂਦੇ ਆ।
ਮਤਲਬ
ਤੇ ਵੈਸੇ ਜੇ ਆਪਾਂ ਸਾਲ ਦੀ ਐਵਰੇਜ ਲਾਈਏ ਤਾਂ ਵੀ ਕੋਈ ਮੁਨਾਫੇ ਵਾਲੀ ਗੱਲ ਹੈ?
ਬਈ ਹਜੇ ਨਾ ਅਸਲ ਪ੍ਰੋਪਰ ਐਤਕੀ ਤਾਂ ਕਹਿੰਦੇ ਥੋੜੀ ਜਿਹੀ ਪ੍ਰੋਬਲਮ ਆ, ਐ ਮਤਲਬ ਕੁੰਭ ਕਰਕੇ ਆ ਗਈ। ਅਸੀਂ ਤਾਂ ਲੇਅਰ ਤਾਂ ਦੇਖੋ ਨਵੇਂ ਆ, ਜਿਹੜੇ ਪੁਰਾਣੇ ਬੰਦੇ ਕਹਿੰਦੇ ਆ ਉਹ ਕਹਿੰਦੇ ਵੀ ਐਤਕੀ ਘੱਟ ਹੀ ਸੀ, ਸਾਨੂੰ ਸਾਡਾ ਤਾਂ ਐ ਟਾਈਮ ਪਾਸ ਜਿਹਾ ਹੋਇਆ, ਮੈਂ ਤੁਹਾਨੂੰ ਸਹੀ ਦੱਸੀ, ਕੋਈ ਬੜਾ ਮੁਨਾਫੇ ਵਾਲਾ ਕੰਮ ਨਹੀਂ ਅਸੀਂ ਕਹਿ ਸਕਦੇ ਅਜੇ।
ਠੀਕ ਹੈ।
ਬਾਕੀ ਆਹ ਸੀਜ਼ਨ ਲੱਗੇ ਤੋਂ ਪਤਾ ਲੱਗਾ ਕਿ ਕੀ ਸਿਸਟਮ ਸੀ, ਕਿਉਂਕਿ ਜਨਵਰੀ ਚ ਫਰਵਰੀ ਚ ਕੁੰਭ ਸਟਾਰਟ ਹੋ ਗਿਆ ਸੀ।
ਤੇ ਜੇ ਫੀਡ ਦੀ ਗੱਲ ਕਰੀਏ ਤਾਂ ਫੀਡ 'ਚ ਇਹਨਾਂ ਨੂੰ ਫੀਡ ਕੀ ਪੈਂਦੀ ਹੈ ਜੀ?
ਇਹਨੂੰ ਬਈ ਅਸੀਂ ਪੀਸੀ ਕਹਿੰਦੇ ਇੱਕ ਤਾਂ, ਜਿਹਦੇ ਵਿੱਚ ਸਾਰੀਆਂ ਮਤਲਬ ਦਵਾਈਆਂ ਵਗੈਰਾ ਬਣੀ ਬਣਾਈ, ਉਹਦੇ ਵਿੱਚ ਆਪਾਂ ਰੇਸ਼ੋ ਹੁੰਦੀ ਆ, ਅਸੀਂ 40% ਪੀਸੀ ਪਾਉਂਦੇ ਹਾਂ, ਕੁਇੰਟਲ ਦੀ ਰੇਸ਼ੋ ਕੱਢੀ ਜਾਂਦੀ ਇਹ 'ਚ।
ਬਣੀ ਬਣਾਈ ਫੀਡ। ਹਾਂਜੀ।
40% ਅਸੀਂ ਪੀਸੀ ਪਾਉਂਦੇ ਆ, 50% ਅਨਾਜ ਪੈਂਦਾ। ਅਨਾਜ 'ਚ ਜਾਂ ਮੱਕੀ ਪਾ ਲਓ, ਬਾਜਰਾ ਮਤਲਬ ਜਾਂ ਨੱਕੂ, ਕੁਛ ਵੀ ਪਾ ਸਕਦੇ ਆ।
ਬਾਜਰਾ ਪੈ। ਹਾਂਜੀ।
ਜਿਹੜਾ 10% ਬਚ ਗਿਆ, ਮਤਲਬ 10 ਕਿਲੋ, ਉਹਦੇ ਵਿੱਚ 5 ਕਿਲੋ ਪੱਥਰ, 5 ਕਿਲੋ ਪਾਊਡਰ, ਉਹ ਮਿਕਸ ਕਰਕੇ।
ਪਾਊਡਰ ਕਾਹਦਾ ਜੀ?
ਇਹ ਪਾਊਡਰ ਪੱਥਰ ਦੀ ਬਈ ਬਣਿਆ ਬਣਾਇਆ ਉੱਥੋਂ ਆਉਂਦਾ ਆਪਣਾ, ਆਹ ਉੱਥੋਂ ਆਪਣਾ ਜੋਧਪੁਰ ਤੋਂ ਇੱਧਰੋਂ ਆ ਜਾਂਦਾ, ਉਹ ਗੱਡੀਆਂ ਪੱਕੀਆਂ ਲੱਗੀਆਂ ਹੁੰਦੀਆਂ, ਉਹ ਲਾਏ ਤਾਂ ਸਸਤਾ ਹੋ ਜਾਂਦਾ ਬਈ ਫਿਰ।
ਅੱਛਾ, ਕਰੈਕਰ।
ਬਾਜਰੇ ਦੇ ਰੇਟ ਰੂਟ ਕਾਫੀ ਮਹਿੰਗੇ ਹੋਏ ਪਏ।
ਤੇ ਚਲੋ ਠੀਕ ਹੈ ਭਰਾਵੋ, ਜਿਵੇਂ ਤੁਸੀਂ ਦੇਖ ਲਿਆ ਵੀ ਵੀਰ ਨੇ ਜੋ ਵੀ ਆਪਾਂ ਗੱਲਬਾਤ ਕੀਤੀ ਹੈ ਬਿਲਕੁਲ ਸੱਚਾਈ ਤੇ ਤਜਰਬੇ ਤੇ ਆਧਾਰਿਤ ਗੱਲਾਂ ਕੀਤੀਆਂ, ਕੋਈ ਵੀ ਰਟੀ ਰਟਾਈ ਗੱਲ ਨਹੀਂ ਕੀਤੀ ਆਪਾਂ, ਨਾ ਸਵਾਲ ਨਾ ਜਵਾਬ। ਸੋ ਇਸੇ ਕਰਕੇ ਤੁਹਾਨੂੰ ਵੀਡੀਓ ਬਣਾ ਕੇ ਵੀਰ ਨਾਲ ਮੁਲਾਕਾਤ ਕਰਵਾਈ ਹੈ। ਇਹਦਾ 8-10 ਸਾਲ ਦਾ ਤਜਰਬਾ ਹੈ। ਕੋਈ ਵੀ ਭਰਾ ਨਵਾਂ ਪੋਲਟਰੀ ਫਾਰਮ ਕਰਨਾ ਚਾਹੁੰਦਾ ਹੈ, ਲੱਗੋ ਲੱਗ ਇਸ ਕੰਮ 'ਚ ਨਾ ਪਾਓ, ਪੂਰੀ ਜਾਣਕਾਰੀ ਲਓ। ਮੈਂ ਵੀਰ ਦੀ ID ਵੀ ਮੈਂਸ਼ਨ ਕਰ ਦੂੰਗਾ, ਨੰਬਰ ਵੀ ਮੈਂਸ਼ਨ ਕਰ ਦੂੰ, ਜਿਹਨੇ ਵੀਰ ਨਾਲ ਗੱਲ ਕਰਨੀ ਹੋਈ ਤਾਂ। ਜੋ ਵੀ ਕਰੋ ਪੱਕੇ ਪੈਰੀ ਜਾਣਕਾਰੀ ਲੈ ਕੇ ਕਰੋ। ਹਰੇਕ ਕੰਮ 'ਚ ਕਾਮਯਾਬ ਲੋਕ ਬਹੁਤ ਹੈ ਤੇ ਹਰੇਕ ਕੰਮ 'ਚ ਫੇਲ ਲੋਕ ਬਹੁਤ ਹੈ। ਇਹ ਮੈਟਰ ਕਰਦਾ ਤੁਹਾਡੀ ਮਿਹਨਤ ਤੇ, ਤੇ ਤੁਸੀਂ ਕਿੰਨੇ ਉਸ ਤੇ ਆਪਦਾ ਕੰਮ ਕਰਦੇ ਹੋ, ਕਿੰਨਾ ਉਹਨੂੰ ਸਮਾਂ ਦਿੰਦੇ ਹੋ। ਧੰਨਵਾਦ ਵੀਰੇ।